ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਨਿੱਕੇ ਜਿਹੇ ਮੁੰਡੇ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਹ ਮੁੰਡਾ ਆਪਣੇ ਕੋਲ ਬੈਠੇ ਪਿਤਾ ਨੂੰ ਇੱਕ ਅਜਿਹਾ ਸਵਾਲ ਪੁੱਛਦਾ ਹੈ ਜਿਸ ਨੂੰ ਸੁਣ ਕੇ ਪਿਤਾ ਵੀ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦਾ ਹੈ ਤੇ ਪਿਤਾ ਵੀ ਇਸ ਮੁੰਡੇ ਨੂੰ ਅੱਗੋਂ ਆਲ ਮਟੋਲ ਕਰਕੇ ਜਵਾਬ ਦਿੰਦਾ ਹੈ। ਇਸ ਪਿਓ ਪੁੱਤ ਦੀ ਵੀਡੀਓ ਵੇਖ ਕੇ ਤੁਹਾਡਾ ਵੀ ਹਾਸਾ ਨਹੀਂ ਰੁਕਣਾ ਤੇ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰੋ।
ਪਾਪਾ।
ਹਾਂਜੀ ਦੋਸਤੋ, ਆਹ ਵੇਖੋ ਇੱਕ।
ਹਾਂਜੀ ਪੁੱਤਰ।
ਇਹ ਜਿਹੜੀਆਂ ਜਿਹੜੇ ਟਰੈਕਟਰ ਹੁੰਦੇ ਆ, ਉਹ ਟਰਾਲੀਆਂ ਟਰੈਕਟਰਾਂ ਦੀਆਂ ਵਹੁਟੀਆਂ ਹੁੰਦੀਆਂ।
ਹਾਂ, ਵਹੁਟੀਆਂ ਹੁੰਦੀਆਂ।
ਟਰੈਕਟਰ ਉਹਨਾਂ ਦੇ ਕੀ ਹੁੰਦੇ?
ਟਰੈਕਟਰ ਉਹਨਾਂ ਦੇ ਘਰ ਵਾਲੇ।
ਤੇ ਆਪਣੇ ਟਰੈਕਟਰ ਦੀ ਵਹੁਟੀ ਨਹੀਂ ਹੈਗੀ।
ਉਹ ਹਜੇ ਕੁਆਰਾ, ਉਹਦਾ ਵਿਆਹ ਨਹੀਂ ਕੀਤਾ ਹਜੇ।
ਅਰਜੁਨ।
ਆਹੋ, ਆਪਣਾ ਅਰਜਨ ਹਜੇ ਕੁਆਰਾ ਹੈ। ਕਰਦੀ ਉਹਦਾ ਵਿਆਹ?
ਹਾਂ।
ਉਹਦੀ ਪਹਿਲੀ ਵਹੁਟੀ ਹੁੰਦੀ ਸੀ, ਉਹ ਆਪਾਂ ਵੇਚਤੀ ਸੀ।